ਕਿਹਾ ਬਾਪੂ ਨੂੰ ਜਾਓ ਕੁਰਬਾਨ ਹੋਵੋ, ਹੈ ਕੋਈ ਸੰਦੇਸ਼ ਸੰਦੇਸ਼ ਵਰਗਾ? ਰਾਜ ਕੀਤਾ ਮਜ਼ਲੂਮਾਂ ਦੇ ਦਿਲਾਂ ਉੱਤੇ, ਰਾਜ ਕੀਤਾ ਮਜ਼ਲੂਮਾਂ ਦੇ ਦਿਲਾਂ ਉੱਤੇ, ਹੋਵੇਗਾ ਕੌਣ ਨਰੇਸ਼ ਵਰਗਾ? ਚੋਲਾ ਜਿਹਦਾ ਮਖਮਲੀ ਲੰਗਾਰ ਹੋਇਆ, ਹੋਵੇਗਾ ਕੌਣ ਦਰਵੇਸ਼ ਵਰਗਾ? ਵਾਰ ਦਿੱਤਾ ਸਰਬੰਸ ਤੂਫਾਨ ਵੇਲੇ, ਕੋਈ ਹੋ ਨਹੀਂ ਸਕਦਾ ਗੁਰੂ ਦਸ਼ਮੇਸ਼ ਵਰਗਾ, ਕੋਈ ਹੋ ਨਹੀਂ ਸਕਦਾ ਗੁਰੂ ਦਸ਼ਮੇਸ਼ ਵਰਗਾ। ਸਤਿ ਸ਼੍ਰੀ ਅਕਾਲ। ਆਓ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਫਤਿਹ ਵਿੱਚ ਕਰੀਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤ ਬਹੁਤ ਵਧੀਆ ਤਰੀਕੇ ਨਾਲ ਤਰੰਨੁਮ ਵਿੱਚ ਕਵਿਤਾ ਸੁਣਾਈ ਸੀ। ਆਓ ਦਾਸ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਵਿਤਾ ਤਰੰਨੁਮ ਵਿੱਚ ਵੀ ਆਪ ਜੀ ਨੂੰ ਸਰਵਣ ਕਰਾਉਣ ਜਾ ਰਿਹਾ ਹੈ। ਆਸ ਹੈ ਮਾਨ ਬਖਸ਼ੋਗੇ ਜੀ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਮਾਤਾ ਦਿੱਤੀ ਵਤਨ ਲਈ, ਮਾਤਾ ਦਿੱਤੀ ਵਤਨ ਲਈ, ਪੁੱਤ ਵੀ ਵਤਨ ਤੋਂ ਵਾਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ। ਸਾਧ ਸੰਗਤ ਜੀ, ਬਹੁਤ ਸੌਖੀ ਪੰਕਤੀ ਹੈ, ਅਗਰ ਜੇ ਤੁਸੀਂ ਵੀ ਨਾਲ ਸਾਥ ਦੋਗੇ ਤੇ ਹੋਰ ਆਨੰਦ ਆਏਗਾ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ। ਮਾਤਾ ਦਿੱਤੀ ਵਤਨ ਲਈ, ਮਾਤਾ ਦਿੱਤੀ ਵਤਨ ਲਈ, ਪੁੱਤ ਵੀ ਵਤਨ ਤੋਂ ਵਾਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ। ਦਸਵੇਂ ਗੁਰੂ ਦੀ ਸੁਣ ਲੋ, ਦੱਸਾਂ ਮੈਂ ਇੰਜ ਕਹਾਣੀ। ਦਸਵੇਂ ਗੁਰੂ ਦੀ ਸੁਣ ਲੋ, ਦੱਸਾਂ ਮੈਂ ਇੰਜ ਕਹਾਣੀ। ਜਿਸਨੇ ਵੰਗਾਰਿਆ ਫਿਰ ਉਸਨੇ ਨਾ ਮੰਗਿਆ ਪਾਣੀ। ਫਿਰ ਦੇਖ ਵੀਰਤਾ ਸੀ, ਮੁਖ ਵਿੱਚ ਸੀ ਰੱਬੀ ਬਾਣੀ। ਜ਼ਿੰਦਗੀ ਤੋਂ ਕਰ ਕਿਨਾਰਾ, ਜ਼ਿੰਦਗੀ ਤੋਂ ਕਰ ਕਿਨਾਰਾ, ਬੇੜੀ ਲਾਈ ਕਿਨਾਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ। ਅਗਲਾ ਬੰਦ ਦੇਖਣਾ ਸਤਸੰਗ ਜੀ। ਮੇਰੇ ਗੁਰੂ ਦੀ ਸੁਣ ਲੋ, ਮੇਰੇ ਗੁਰੂ ਦੀ ਕਰਨੀ ਦਾ ਕਿਸ ਅੰਦਾਜ਼ਾ ਲਾਇਆ। ਮੇਰੇ ਗੁਰੂ ਦੀ ਕਰਨੀ ਦਾ ਕਿਸ ਅੰਦਾਜ਼ਾ ਲਾਇਆ। ਪੁੱਤਰਾਂ ਦੀ ਲਾਸ਼ ਤੱਕ ਕੇ ਉਹ ਫਿਰ ਵੀ ਮੁਸਕਰਾਇਆ। ਕੋਲੋਂ ਦੀ ਲੰਘ ਗਿਆ ਓ, ਪਰ ਸੀ ਕਫਨ ਨਾ ਪਾਇਆ। ਕੋਲੋਂ ਦੀ ਲੰਘ ਗਿਆ ਓ, ਪਰ ਸੀ ਕਫਨ ਨਾ ਪਾਇਆ। ਰੱਖੀ ਨਾ ਕੋਈ ਨਿਸ਼ਾਨੀ, ਰੱਖੀ ਨਾ ਕੋਈ ਨਿਸ਼ਾਨੀ, ਵਾਰੇ ਸਾਰੇ ਦੇ ਸਾਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ। ਗੁਜਰੀ ਜਾਂ ਮਾਤਾ ਗੁਜਰੀ, ਅਥਰੂ ਸੀ ਪਰ ਨਾ ਚੋਇਆ। ਗੋਬਿੰਦ ਗੁਰਾਂ ਨੇ ਐਦਾਂ ਹਿੰਦ ਦਾ ਕਲੰਕ ਧੋਇਆ। ਘੱਲਿਆ ਪਿਤਾ ਨੂੰ ਦਿੱਲੀ, ਆਪ ਯਤੀਮ ਹੋਇਆ। ਖਾਲੀ ਨਾ ਮੋੜੀ ਮੌਤ ਵੀ, ਖਾਲੀ ਨਾ ਮੋੜੀ ਮੌਤ ਵੀ, ਆਈ ਜੋ ਦੇ ਦੁਆਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ।
ਧੰਨਵਾਦ ਉਸਤਾਦ ਜੀ। ਮਾਤਾ ਦਿੱਤੀ ਵਤਨ ਲਈ, ਮਾਤਾ ਦਿੱਤੀ ਵਤਨ ਲਈ, ਪੁੱਤ ਵੀ ਵਤਨ ਤੋਂ ਵਾਰੇ। ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ, ਗੋਬਿੰਦ ਦੇ ਚੋਜ ਨਿਆਰੇ।